ਮਾਈਨਿੰਗ ਰੈਗੂਲਰ ਹੁੰਦੀ ਰਹੀ ਹੈ?
ਮਾਈਨਿੰਗ ਦਾ ਜੀ ਤੁਹਾਨੂੰ ਮੈਂ ਦੱਸਦਾ ਸਰ, ਆਹ ਮਾਈਨਿੰਗ ਹੁੰਦੀ ਆ, ਇਹਨਾਂ ਨੇ ਬਹੁਤ ਅੱਗੇ ਮਾਈਨਿੰਗ ਕਰ ਲਈ, ਜਿਵੇਂ ਆਪਾਂ ਨੂੰ ਡੁਬੋਣਾ ਹੀ ਸੀਗਾ। ਉਹ ਪਿਛਲੇ ਪਾਸੇ ਦੇਖ ਲਓ, ਕਾਹੀ ਲੱਗੀ ਆ, ਬਰੇਤੀਆਂ ਖੜੀਆਂ ਨੇ, ਉੱਥੇ 1% ਵੀ ਪਾਣੀ ਹੈ ਨਹੀਂ, ਸੁੱਕਾ ਪਿਆ। ਆਹ ਟਾਈਮ ਕੱਲ ਗਏ ਵੀ ਸੀ, ਕਹਿੰਦੇ ਅਸੀਂ ਉਧਰੋਂ ਥੋੜਾ ਬਹੁਤਾ ਰੇਤਾ ਕੱਢ ਕੇ ਵੀ ਪਾਣੀ ਉਧਰ ਚੱਲ ਜੂ, ਉਹਨਾਂ ਨੇ ਪਿੱਛੇ ਮੋੜ ਤੇ ਜੀ, ਉਹ ਕਹਿੰਦੇ ਸਾਡੇ ਅਸੀਂ ਡੁੱਬਣਾ ਹੈ।
ਜਿਵੇਂ ਸਰਕਾਰ ਕਹਿ ਰਹੀ ਆ ਵੀ ਇਹ ਕੁਦਰਤੀ ਕਰੋਪੀ ਆ, ਪਰ ਆਹ ਥਾਂ ਤੇ ਕੁਦਰਤੀ ਕਰੋਪੀ ਨਹੀਂ। ਤਾਂ ਤੁਸੀਂ ਪਿੱਛੋਂ ਆਏ ਹੋ, ਕਿੰਨਾ ਮਜ਼ਬੂਤ ਬੰਨ੍ਹ, ਪਰ ਇਹ ਬੰਨ੍ਹ ਟੁੱਟਿਆ ਹੈਗਾ ਸਰਕਾਰ ਦੀ ਲਾਪਰਵਾਹੀ ਕਰਕੇ, ਸਾਰਿਆਂ ਦੀ ਲਾਪਰਵਾਹੀ, ਜਿੰਨੀਆਂ ਸਰਕਾਰਾਂ ਗਈਆਂ, ਕਿਉਂਕਿ ਇੱਥੇ ਚੱਲੀ ਆ ਧੜਾ ਧੜ ਮਾਈਨਿੰਗ। ਮਾਈਨਿੰਗ ਕਿਵੇਂ ਹੋਈ ਗਈ, ਸਾਨੂੰ ਤਾਂ ਸਮਝ ਨਹੀਂ ਆ ਰਹੀ। ਚਾਹੇ ਪਹਿਲਾਂ ਵਾਲੇ ਅਕਾਲੀ ਦਲ ਵਾਲੇ ਹੋਣ, ਚਾਹੇ ਕਾਂਗਰਸ ਵਾਲੇ ਹੋਣ, ਚਾਹੇ ਹੁਣ ਵਾਲੇ ਚੀਫ ਮਿਨਿਸਟਰ ਹੋਣ, ਮਤਲਬ ਇੱਥੇ ਆਪਾਂ ਕਹਿ ਨਹੀਂ ਸਕਦੇ ਕੁਦਰਤੀ ਕਰੋਪੀ ਆ। ਇੱਥੋਂ ਦੇ ਜਿਹੜੇ ਲੋਕ ਆ, ਜਿਹੜੇ ਮੁੰਡੇ ਇੱਥੇ 7-7, 8-8 ਦਿਨਾਂ ਦੇ ਕੰਮ ਕਰੀ ਜਾਂਦੇ ਸੀ, ਉਹ ਲਗਾਤਾਰ ਸਾਡੇ ਸੰਪਰਕ 'ਚ ਸੀਗੇ। ਉਹਨਾਂ ਨੇ ਸਾਨੂੰ ਦੱਸਿਆ ਵੀ ਇੱਥੇ ਕੋਈ ਪਹਿਲਾਂ ਪ੍ਰਸ਼ਾਸਨ ਨਹੀਂ ਆਇਆ, ਕੋਈ ਕੁਛ ਨਹੀਂ ਆਇਆ। ਰਾਤ ਇੱਥੇ ਟਿੱਪਰ ਆਏ ਆ ਤੇ ਅੱਜ ਸਵੇਰ ਦਾ ਜਿਹੜਾ ਹੈਗਾ ਉਹ ਪ੍ਰਸ਼ਾਸਨ ਚੱਲਿਆ ਹੈਗਾ।
ਅਸੀਂ ਸਵੇਰੇ ਰੌਲਾ ਪਾਇਆ, ਜੇਸੀਬੀਆਂ ਲਿਆਓ, ਟਰੈਕਟਰ ਲਿਆਓ, ਜੇਸੀਬੀਆਂ ਦੋ ਨੇ।
ਜਿਹੜੇ ਹਾਲਾਤ ਹੈ, ਤਕਸੀਮ ਦੁਬਾਰਾ ਕਰਨੀ ਪੈਣੀ ਮੇਰੇ ਹਿਸਾਬ ਨਾਲ।
ਬਾਈ, ਸਭ
ਪਤਾ ਨਹੀਂ ਲੱਗਣਾ ਵੀ ਜ਼ਮੀਨ ਰੁੜ ਗਈ ਮੇਰੇ ਖਿਆਲ ਹੈ।
ਇੱਥੇ ਸਭ ਕੁਝ, ਹੁਣ ਕਿਸੇ ਨੂੰ ਕੁਝ ਨਹੀਂ ਪਤਾ, ਸਾਰਾ ਰੇਤਾ ਹੋ ਜਾਣਾ।
ਸਾਰਾ ਰੇਤਾ ਹੋ ਜਾਣਾ।
ਸਾਰਾ ਰੇਤਾ ਹੋਣਾ ਜੀ। ਤੇ ਜਿੱਦਾਂ ਹੁਣ ਪ੍ਰਸ਼ਾਸਨ ਤੇ ਲਾ ਲਈਏ ਗੱਲ, ਪ੍ਰਸ਼ਾਸਨ ਆ ਜੀ ਆਂਦਾ ਆ, ਐ ਕੱਛਾਂ 'ਚ ਹੱਥ ਦੇ ਕੇ ਖੜਾ, ਸਾਨੂੰ ਦੇਖੀ ਜਾਂਦਾ, ਦਬਕੇ ਮਾਰੀ ਜਾਂਦੇ ਆ, ਠੀਕ ਆ ਜੀ। ਸਾਨੂੰ ਸਾਰੇ ਇੱਕ ਇੱਕ ਮਿੰਟ ਦਾ ਪਲ ਦਾ ਡਰ ਆ, ਰੋਟੀ ਖਾਣ ਲੱਗਿਆਂ ਨੂੰ ਸਾਨੂੰ ਡਰ ਲੱਗਦਾ ਵੀ ਕਿਤੇ ਪਾਣੀ ਨਾ ਆ ਜੇ।
ਪੰਜਾਬ 'ਚ ਮਾਈਨਿੰਗ ਤੋਂ ਲੋਕ ਦੁਖੀ ਨੇ। ਕਿਸੇ ਦੌਰ 'ਚ ਲੋਕ ਆਪ ਆਪਦੇ ਵਾਹਣ 'ਚੋਂ ਰੇਤ ਚੱਕਦੇ, ਵੇਚਦੇ, ਦੋ ਪੈਸੇ ਉਦੋਂ ਤਾਂ ਕਿਹੜੇ ਬਣਦੇ ਸੀ। ਮੇਰੇ ਯਾਦ ਹੈ, ਇੱਕ ਵਾਰ ਅਖਬਾਰ 'ਚ ਖਬਰ ਲੱਗੀ ਕਿ ਰੇਤੇ ਦੀ ਟਰਾਲੀ 600 ਦੀ ਹੋ ਗਈ ਤੇ ਲਾਲਾ ਲਾਲਾ ਹੋ ਗਈ ਸੀ ਵੀ ਰੇਤੇ ਦੀ ਟਰਾਲੀ 600 ਰੁਪਏ ਦੀ, ਇਹ ਤਾਂ ਫ੍ਰੀ ਪਿਆ ਹੈ। ਤੇ ਅੱਜ ਟਿੱਪਰ ਜਦੋਂ 25,000 ਦਾ ਜਾਂਦਾ ਹੈ, ਉਹ ਵੀ ਲੋਕ ਆਪਦੇ ਵਾਹਣ 'ਚੋਂ ਆਪ ਰੇਤ ਨਹੀਂ ਚੱਕ ਸਕਦੇ। ਪੰਜਾਬ 'ਚ ਜਿੱਥੇ ਜਿੱਥੇ ਹੜ੍ਹ ਆਏ ਨੇ ਦੋਸਤੋ, ਉੱਥੇ ਇਹ ਮੰਗ ਹੋ ਰਹੀ ਹੈ ਕਿ ਘੱਟੋ ਘੱਟ ਇਹਨਾਂ ਨੂੰ ਆਪਦੇ ਵਾਹਣ 'ਚੋਂ ਰੇਤ ਚੱਕ ਲੈਣ ਦਿਓ, ਸ਼ਾਇਦ ਉਹਦੇ 'ਚ ਗੁਜ਼ਾਰਾ ਹੋ ਜੇ। ਪਰ ਜਿੱਥੇ ਮੈਂ ਖੜਾ, ਸਸਰਾਲੀ ਕਲੋਨੀ, ਇੰਨੀ ਹੈਰਾਨੀ ਦੀ ਗੱਲ ਹੈ ਕਿ ਲਗਾਤਾਰ ਮਾਈਨਿੰਗ ਦੀਆਂ ਖਬਰਾਂ ਲੱਗਦੀਆਂ ਰਹੀਆਂ, ਲਗਾਤਾਰ ਸਵਾਲ ਉੱਠਦੇ ਰਹੇ, ਪਰਚੇ ਵੀ ਦਰਜ ਹੋਏ, ਪਰ ਕੋਈ ਕਾਰਵਾਈ ਨਹੀਂ, ਰੈਗੂਲਰ ਮਾਈਨਿੰਗ ਚੱਲਦੀ ਰਹੀ। ਔਰ ਜਿੱਥੇ ਅਸੀਂ ਬੰਨ੍ਹ ਤੇ ਖੜੇ ਹਾਂ, ਇਹ ਆਲਮੋਸਟ ਟੁੱਟਣ ਵਾਲਾ ਹੈ। ਅਫਵਾਹਾਂ ਤੋਂ ਬਚੋ, ਅਜੇ ਕੁਝ ਨਹੀਂ ਹੋਇਆ, ਪੈਨਿਕ ਕ੍ਰੀਏਟ ਨਾ ਕੀਤਾ ਜਾਵੇ। ਔਰ ਸਵੇਰ ਤੋਂ ਇੱਥੇ ਰਿਪੋਰਟਿੰਗ ਕਰ ਰਹੇ ਹੈ ਸਾਡੇ ਪਰਮ ਮਿੱਤਰ ਤੇ ਪੰਜਾਬ ਦੇ ਨਾਮਵਰ ਜਰਨਲਿਸਟ ਰਤਨਦੀਪ ਧਾਲੀਵਾਲ। ਰਤਨ, ਕੀ ਅਬਜ਼ਰਵ ਕੀਤਾ ਔਰ ਬਹੁਤ ਪੈਨਿਕ ਦੀ ਸਿਚੁਏਸ਼ਨ ਲੁਧਿਆਣੇ 'ਚ ਕ੍ਰੀਏਟ ਹੋਈ ਪਈ ਹੈ?
ਹਾਂਜੀ, ਸਵੇਰੇ ਹੀ ਮੈਸੇਜ ਆਉਣ ਲੱਗੇ ਸੀ ਵੀ ਟੁੱਟ ਗਿਆ, ਪਰ ਹਜੇ ਟੁੱਟਿਆ ਨਹੀਂ। ਮੈਂ ਇੱਥੇ ਸਹੀ 12:15, 12:05 ਤੇ ਆ ਗਿਆ ਸੀ ਮੈਂ, ਤੇ ਉਹ 4:26 ਮਿੰਟ ਦਾ 1 ਫੁੱਟ ਤੇ ਹੀ ਖੜਾ ਗਾ। ਪਰ ਇਹ ਬਹੁਤ ਲੰਬਾ ਗਾ, ਆਪਾਂ ਕਹਿ ਦਈਏ ਵੀ 300 ਮੀਟਰ ਅੱਗੇ ਤੱਕ ਉਹ ਡਿੱਗੀ ਜਾਂਦੇ ਆ, ਪਪੂਲਰ ਲੱਗੇ ਆ, ਡਿੱਗੀ ਜਾਂਦੇ ਆ। ਪਰ ਗੱਲ ਇਹ ਆ ਵੀ ਜਿਵੇਂ ਸਰਕਾਰ ਕਹਿ ਰਹੀ ਆ ਵੀ ਇਹ ਕੁਦਰਤੀ ਕਰੋਪੀ ਆ, ਪਰ ਆਹ ਥਾਂ ਤੇ ਕੁਦਰਤੀ ਕਰੋਪੀ ਨਹੀਂ। ਇਹ ਬੰਨ ਤੁਸੀਂ ਲਾ ਲਓ ਵੀ ਆ ਸਾਰੇ ਬਜ਼ੁਰਗਾਂ ਨਾਲ ਗੱਲ ਕੀਤੀ, ਇਹ ਬਜ਼ੁਰਗ ਕਹਿੰਦੇ ਵੀ 60 ਸਾਲ ਪਹਿਲਾਂ ਸਾਡੇ ਬਜ਼ੁਰਗਾਂ ਨੇ ਇਹ ਬੰਨ ਬੰਨਿਆ, ਅਸੀਂ ਛੋਟੇ ਛੋਟੇ ਹੁੰਦੇ ਸੀ, ਸਾਨੂੰ ਬਹੁਤ ਬਾਪੂ ਹੁਣੇ ਮਿਲੇ 55 ਸਾਲ ਦੇ, 60 ਸਾਲ ਦੇ, 65 ਸਾਲ ਦੇ। ਤਾਂ ਤੁਸੀਂ ਪਿੱਛੋਂ ਆਏ ਹੋ, ਕਿੰਨਾ ਮਜ਼ਬੂਤ ਬੰਨ, ਪਰ ਇਹ ਬੰਨ ਟੁੱਟਿਆ ਹੈਗਾ ਸਰਕਾਰ ਦੀ ਲਾਪਰਵਾਹੀ ਕਰਕੇ, ਸਾਰਿਆਂ ਦੀ ਲਾਪਰਵਾਹੀ, ਜਿੰਨੀਆਂ ਸਰਕਾਰਾਂ ਗਈਆਂ, ਕਿਉਂਕਿ ਇੱਥੇ ਚੱਲੀ ਆ ਧੜਾ ਧੜ ਮਾਈਨਿੰਗ।
ਹਾਂ
ਰੋਡ ਤੋਂ ਆਏ ਆ, ਟਿੱਪਰਾਂ ਦਾ ਉਹ ਤੁਹਾਨੂੰ ਪਤਾ ਹੀ ਲੱਗ ਗਿਆ ਵੀ ਰੋਡ ਦਾ ਹਾਲ, ਉਹ ਟਿੱਪਰਾਂ ਨਾ ਤਾਂ ਚੱਲਿਆ ਨਾ, ਤਾਂ ਕੋਈ ਸਿਸਟਮ ਨਹੀਂ ਰਿਹਾ, ਕੋਈ ਕੁਛ ਨਹੀਂ ਰਿਹਾ।
ਰੋਡ ਦਾ ਹਾਲ ਦੇਖੋ ਕੀ ਹੈ। ਹਾਂ,
ਅਸੀਂ ਡੀਸੀ ਸਾਹਿਬ ਨੂੰ ਪੁੱਛਿਆ, ਡੀਸੀ ਸਾਹਿਬ ਕਹਿੰਦੇ ਵੀ ਮੇਰੇ ਧਿਆਨ 'ਚ ਨਹੀਂ, ਮੈਨੂੰ ਹੁਣ ਪਤਾ ਲੱਗਿਆ, ਪਰ ਅਸੀਂ ਪ੍ਰੋਮਿਸ ਕਰਦੇ ਹਾਂ ਸਾਰੇ ਪੰਜਾਬ ਨੂੰ ਵੀ ਅਸੀਂ ਇਹਦਾ ਪੂਰਾ ਜਿਹੜਾ ਹੈਗਾ ਉਹ ਚੈੱਕਅਪ ਕਰਾਂਗੇ, ਪੂਰਾ ਦੱਸਾਂਗੇ ਲੋਕਾਂ ਨੂੰ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਾਂਗੇ।
ਕਦੋਂ ਮਤਲਬ ਪਾਣੀ ਜਦੋਂ ਵੜ ਗਿਆ ਘਰਾਂ 'ਚ ਉਦੋਂ ਬਾਅਦ?
ਹਾਂ ਉਦੋਂ ਬਾਅਦ ਕਰਨਗੇ। ਇਹ ਦੇਖੋ ਹੁਣ ਇਹ ਹਲਕਾ, ਪਹਿਲੀ ਗੱਲ ਇਹ ਹਲਕਾ ਹੀ ਨਹੀਂ ਲੱਗ ਰਿਹਾ ਵੀ ਇੱਕ ਮਿਨਿਸਟਰ ਦਾ ਹਲਕਾ ਹੈਗਾ।
ਹੂੰ
ਤੇ ਮੁੰਡੀਆਂ ਸਾਹਿਬ ਨੇ ਇੱਥੋਂ ਦੇ ਵਿਧਾਇਕ, ਤੇ ਲੱਗਦਾ ਨਹੀਂ ਕੋਈ ਡਿਵੈਲਪਮੈਂਟ ਨਹੀਂ ਹੋਈ।
ਹੂੰ
ਤੇ ਆਹ ਦੇਖ ਲਓ ਵੀ ਮਾਈਨਿੰਗ ਕਿਵੇਂ ਹੋਈ ਗਈ, ਸਾਨੂੰ ਤਾਂ ਸਮਝ ਨਹੀਂ ਆ ਰਹੀ।
ਹੂੰ
ਚਾਹੇ ਪਹਿਲਾਂ ਵਾਲੇ ਅਕਾਲੀ ਦਲ ਵਾਲੇ ਹੋਣ, ਚਾਹੇ ਕਾਂਗਰਸ ਵਾਲੇ ਹੋਣ, ਚਾਹੇ ਹੁਣ ਵਾਲੇ ਚੀਫ ਮਿਨਿਸਟਰ ਹੋਣ, ਮਤਲਬ ਇੱਥੇ ਆਪਾਂ ਕਹਿ ਨਹੀਂ ਸਕਦੇ ਕੁਦਰਤੀ ਕਰੋਪੀ ਆ।
ਹੂੰ ਮੈਨੂੰ ਇਹ ਦੱਸੋ ਹੁਣ ਦੀ ਸਿਚੁਏਸ਼ਨ ਕੀ ਹੈ? ਇੱਕ ਪੈਨਿਕ ਦਾ ਮਾਹੌਲ ਹੈ, WhatsAppaਂ ਤੇ ਮੈਸੇਜ ਆ ਗਏ, ਡੀਸੀ ਨੂੰ ਇਹ ਕਹਿਣਾ ਪਿਆ ਕਿ ਅਫਵਾਹਾਂ ਨਾ ਫੈਲਾਓ, ਪੈਨਿਕ ਨਾ ਕ੍ਰੀਏਟ ਕਰੋ, ਅਜੇ ਕੁਝ ਨਹੀਂ ਹੋਇਆਗਾ।
ਨਹੀਂ ਹੁਣ ਤਾਂ ਠੀਕ ਹੈ, ਪਰ ਲਗਾਤਾਰ ਡਿੱਗ ਰਿਹਾ ਹੈਗਾ। ਪਿਛਲੇ ਪਾਸੇ ਇਹ ਰਿੰਗ ਬਣਾ ਰਹੇ ਆ, ਆਰਮੀ ਲੱਗੀ ਹੋਈ ਆ ਸਾਰੀ।
ਹੂੰ
ਪਹਿਲਾਂ ਇਹਨਾਂ ਨੇ ਮਿੱਟੀ ਪਾਈ, ਫਿਰ ਇਹਨਾਂ ਨੇ ਗੱਟਿਆਂ 'ਚ ਮਿੱਟੀ ਪਾ ਕੇ ਉਹ ਹੁਣ ਇਹ ਵੱਡੇ ਪੱਥਰ ਸੱਟ ਰਹੇ ਆ, ਪੱਥਰ ਵੀ ਲੈ ਕੇ ਆਏ ਆ ਜਾਲ ਦੇ ਵਿੱਚ ਪ੍ਰੋਪਰ ਉਹ ਹੋ ਰਿਹਾ ਹੈਗਾ। ਪਰ ਗੱਲ ਇਹ ਆ ਵੀ ਇੱਥੋਂ ਦੇ ਜਿਹੜੇ ਲੋਕ ਆ, ਜਿਹੜੇ ਮੁੰਡੇ ਇੱਥੇ 7-7 8-8 ਦਿਨਾਂ ਦੇ ਕੰਮ ਕਰੀ ਜਾਂਦੇ ਸੀ, ਉਹ ਲਗਾਤਾਰ ਸਾਡੇ ਸੰਪਰਕ 'ਚ ਸੀਗੇ।
ਹੂੰ
ਉਹਨਾਂ ਨੇ ਸਾਨੂੰ ਦੱਸਿਆ ਵੀ ਇੱਥੇ ਕੋਈ ਪਹਿਲਾਂ ਪ੍ਰਸ਼ਾਸਨ ਨਹੀਂ ਆਇਆ, ਕੋਈ ਕੁਛ ਨਹੀਂ ਆਇਆ, ਰਾਤ ਇੱਥੇ ਟਿੱਪਰ ਆਏ ਆ ਤੇ ਅੱਜ ਸਵੇਰ ਦਾ ਜਿਹੜਾ ਹੈਗਾ ਉਹ ਪ੍ਰਸ਼ਾਸਨ ਚੱਲਿਆ ਹੈਗਾ। ਤੇ ਇੱਕ ਮੁੰਡਾ ਇੱਥੋਂ ਲੋਕਲ ਪਿੰਡ ਦਾ ਜਿਹੜਾ ਰਿਪੋਰਟਿੰਗ ਕਰ ਰਿਹਾ ਸੀ, ਉਹਦਾ ਫੇਸਬੁੱਕ ਪੇਜ ਵੀ ਬੰਦ ਕਰਤਾ, ਜਿਹੜਾ ਮਤਲਬ ਹਰ ਇੱਕ ਘੰਟੇ ਦੀ ਅਪਡੇਟ ਦੇ ਰਿਹਾ ਸੀ। ਤੇ ਪਿਛਲੇ 48 ਘੰਟਿਆਂ 'ਚ ਉਹ ਮੁੰਡਾ ਸਿਰਫ 2 ਘੰਟੇ ਸੁੱਤਾ ਹੈਗਾ। ਤੁਸੀਂ ਇਹ ਦੇਖੋ ਵੀ ਇਹ ਕਿਵੇਂ ਕਿਹੇ ਜੀ ਜ਼ਬਾਨ ਬੰਦੀ ਆ।
ਹੂੰ
ਤੇ ਉਹ ਜਦੋਂ ਨੌਲੇਜ ਉਹ ਸਹੀ ਜਾਣਕਾਰੀ ਦੇ ਰਿਹਾ ਹੈਗਾ, ਕੀ ਤਕਲੀਫ ਹੈ ਸਹੀ ਜਾਣਕਾਰੀ।
ਹੂੰ ਕੀ ਨਾਂ ਹੈ ਉਹਦਾ ਮੁੰਡੇ ਦਾ?
ਉਹ ਮੁੰਡੇ ਦਾ ਨਾਂ ਸੋਨੀ ਸਿੰਘ।
ਸੋਨੀ ਮੂਦਗੜੀਆ।
ਹਾਂ ਹਾਂ, ਪੰਜਾਬ ਨਹੀਂ, ਉਹ ਉਹਦੇ ਤੇ ਨਾ ਕੋਈ ਸ਼ੇਅਰਿੰਗ ਹੋ ਰਹੀ ਆ, ਨਾ ਕੋਈ ਪੋਸਟ ਪੈ ਰਹੀ ਆ, ਸ਼ੋਅ ਹੋ ਰਿਹਾ ਹੈਗਾ ਪੇਜ ਦੇ ਉੱਤੇ।
ਬੰਦ ਕਰਤਾ ਉਹ?
ਤੁਸੀਂ ਇਹ ਦੇਖੋ ਵੀ ਕਿਹੇ ਜੀ ਗੱਲ ਆ। ਬਹੁਤ ਮੈਨੂੰ ਤਾਂ ਬਹੁਤ ਜ਼ਿਆਦਾ ਦੁੱਖ ਲੱਗਿਆ ਵੀ ਕਿੰਨਾ ਤਕਲੀਫ ਦੇ ਵਿੱਚ ਸਾਰੇ, ਮਤਲਬ ਇਹ 14 ਪਿੰਡਾਂ ਨੂੰ ਅਲਰਟ ਜਾਰੀ ਹੋਇਆਗਾ, 10 ਇੱਥੇ ਸੈਂਟਰ ਬਣਾਏ ਗਏ ਆ, ਮਤਲਬ ਇਹ 14 ਪਿੰਡਾਂ ਦਾ ਉਹ ਪੂਰਾ ਸਹਾਰਾ ਸੀ, ਹਰ ਇੱਕ ਸਹੀ ਜਾਣਕਾਰੀ ਦਿੰਦਾ, ਹਾਲਾਂਕਿ ਸਾਰੇ ਪੰਜਾਬ ਨੂੰ।
ਹੂੰ
ਤਾਂ ਪਤਾ ਨਹੀਂ ਕੀ ਹੋ ਗਿਆ ਇਹ, ਮਤਲਬ ਹੁਣ ਸਹੀ ਜਾਣਕਾਰੀ ਵੀ ਨਹੀਂ ਤੁਸੀਂ ਦੇ ਸਕਦੇ। ਇਹੋ ਜਿਹੀਆਂ ਹਾਲਾਤਾਂ ਦੇ ਵਿੱਚ ਤੁਸੀਂ ਜੇ ਇਹੋ ਜਿਹਾ ਕੁਝ ਕਰੋਗੇ ਫਿਰ ਭਰੋਸੇਯੋਗਤਾ ਕਿਵੇਂ ਵਧੂਗੀ?
ਹੂੰ ਬਹੁਤ ਵੱਡਾ ਸਿਸਟਮ ਫੇਲੀਅਰ ਹੈ ਐਡਮਿਨਿਸਟ੍ਰੇਟਿਵ ਲੈਵਲ ਦੇ ਉੱਤੇ।
ਹਾਂ, ਮਤਲਬ ਸਾਡੇ ਤਾਂ ਬੱਸੋਂ ਬਾਹਰ ਆ।
ਜਿੱਥੇ ਚੰਗਾ ਹੋ ਰਿਹਾ ਸੀ ਕਹਿ ਵੀ ਰਹੇ ਹਾਂ, ਸਾਕਸ਼ੀ ਸਾਹਨੀ ਦੀ ਬਹੁਤ ਤਾਰੀਫ ਹੋਈ ਜਿੱਥੇ ਜਿੱਥੇ ਉਹਨਾਂ ਨੇ ਕੀਤੀ।
ਬਿਲਕੁਲ ਬਿਲਕੁਲ ਬਿਲਕੁਲ, ਉਹ ਵਧੀਆ ਕਰ ਰਹੇ ਨੇ।
ਅੱਜ ਵੀ ਸਵੇਰੇ ਮੈਂ ਜਾ ਕੇ ਆਇਆ, ਉਹ ਹੁਣ ਸੜਕਾਂ ਨੂੰ ਪੂਰਨ ਦਾ ਕੰਮ ਕਰ ਰਹੇ ਆ, ਬਹੁਤ ਕੰਮ ਕਰ ਰਹੇ ਆ। ਕੱਲ ਜਦੋਂ ਫੋਟੋ ਆਈ, ਮੰਤਰੀ ਬੈਠੇ ਸੀ, ਸਾਕਸ਼ੀ ਸਾਹਨੀ ਖੜੇ ਆ, ਲੋਕਾਂ ਨੇ ਉਹਦੇ 'ਚ ਵੀ ਕਿਹਾ ਵੀ ਕਮਾਲ ਦੀ ਗੱਲ ਹੈ, ਜਿਹੜੀ ਕੰਮ ਕਰ ਰਹੀ ਹੈ ਉਹ ਖੜੀ ਹੈ, ਤੁਸੀਂ ਬੈਠੇ ਹੋ।
ਉਹਦੇ 'ਚ ਵੀ ਕਿਹਾ, ਬਿਲਕੁਲ ਬਿਲਕੁਲ, ਨਾਲੇ ਉਹ ਪੰਜਾਬ ਦੀ ਧੀ ਆ ਬਿਲਕੁਲ, ਨਾਲੇ ਉਹਦੀ ਬਹੁਤ ਜ਼ਿਆਦਾ ਪ੍ਰੇਸ ਤਾਂ ਹੀ ਹੋਈ ਕਿਉਂਕਿ ਉਹਨੇ ਗਰਾਊਂਡ ਤੇ ਜਾ ਕੇ, ਤਾਂ ਹੀ ਬਜ਼ੁਰਗਾਂ ਨੇ ਇੰਨਾ ਪਿਆਰ ਦਿੱਤਾ ਗਾ।
ਹਾਂ,
ਹੁਣ ਤੁਸੀਂ ਇੱਥੇ ਲਾ ਲਓ, ਇੱਥੇ ਐਡੇ ਐਡੇ ਦਰਖਤ ਸੀ ਮੇਰੇ ਆਏ ਤੋਂ, ਹੁਣ ਕੁਝ ਵੀ ਨਹੀਂ ਨਜ਼ਰ ਆਉਂਦਾ, ਕੁਝ ਵੀ।
ਅੱਛਾ, ਜਦੋਂ ਆਏ ਹੋ ਤੁਸੀਂ।
ਫਿਰ ਤੁਸੀਂ ਲਾ ਲਓ ਕੋਈ ਸਿਸਟਮ ਨਹੀਂ, ਕੋਈ ਪ੍ਰਸ਼ਾਸਨ ਦਾ ਉਵੇਂ ਸਿਸਟਮ ਨਹੀਂ ਵੀ ਲੋਕਾਂ ਨੂੰ ਸਮਝਾਇਆ ਜਾਵੇ, ਕੋਈ ਚੀਜ਼ ਅੰਦਰ ਨਾ ਆਉਣ ਦਿੱਤੀ ਜਾਵੇ, ਮਤਲਬ।
ਪਰ ਲੋਕਾਂ 'ਚ ਤਾਂ ਪੈਨਿਕ ਕ੍ਰੀਏਟ ਹੁੰਦਾ ਤਾਂ ਲੋਕ ਦੇਖਣ ਆਉਂਦੇ ਹੀ ਹੈ।
ਹਾਂ
ਮੈਂ ਇਹ ਮਹਿਸੂਸ ਕੀਤਾ ਕਿ ਹਰੇਕ ਨੂੰ ਡਰ ਹੁੰਦਾ ਹੈ।
ਹਾਂ ਹਾਂ, ਇਹ ਆ ਮੁੰਡਾ ਗਾ, ਆ ਮੁੰਡਾ ਗਾ।
ਪੰਜਾਬ ਸਿੰਘ ਚੈਨਲ ਦਾ ਇਹਦਾ ਸਾਨੂੰ ਬਹੁਤ ਫਾਇਦਾ ਜੀ ਸਾਡੇ ਇਲਾਕੇ ਨੂੰ।
ਆਹ ਨੌਜਵਾਨ ਹੈ ਜਿਹਦਾ ਪੇਜ ਬੰਦ ਹੈ ਔਰ ਇਹ ਜ਼ੁਬਾਨ ਬੰਦੀ ਨਾ ਕੀਤੀ ਜਾਵੇ, ਚੈਨਲ ਨੂੰ ਚਲਾਇਆ ਜਾਵੇ ਵੀਰ ਦੇ।
ਇੱਕ ਇੱਕ ਮਿੰਟ ਦੀ ਇਹਨਾਂ ਦੀ ਖਬਰ ਮਿਲਦੀ ਜੀ, ਘਰੇ ਬੈਠੇ ਨੂੰ ਸਭ ਕੁਝ ਮਿਲਦਾ।
ਇਹ ਦਿਨ ਰਾਤ ਇੱਥੇ ਲੱਗਿਆ ਔਰ ਇਹ ਸੇਵਾ ਹੈ, ਇਹ ਨਾਲੇ ਬਹੁਤ ਵੱਡੀ। ਇਹ ਜਰਨਲਿਜ਼ਮ ਦੇ ਨਾਲ ਨਾਲ ਇਹ ਲੋਕਾਂ ਦਾ ਭਰੋਸਾ ਜਿਸ ਬੰਦੇ ਤੇ ਬਣਿਆ, ਤੁਸੀਂ ਉਹਦਾ ਭਰੋਸਾ ਕਿਉਂ ਤੋੜਨਾ ਚਾਹੁੰਦੇ ਹੋ, ਵੱਡਾ ਸਵਾਲ ਹੈ। ਪਰ ਮੈਂ ਨੇੜੇ ਤੇੜੇ ਹੋਰ ਵੀਰ ਵੀ ਖੜੇ ਆ ਔਰ ਰਤਨ, ਤੁਸੀਂ ਬਹੁਤ ਦਿਨਾਂ ਤੋਂ ਕੰਮ ਕਰ ਰਹੇ ਹੋ, ਤੁਹਾਡਾ ਬਹੁਤ ਸ਼ੁਕਰੀਆ। ਬਹੁਤ ਆਥੈਂਟਿਕ ਇਨਫੋਰਮੇਸ਼ਨ ਦੇ ਰਹੇ ਹੋ ਔਰ ਬਹੁਤ ਗਰਾਊਂਡਡ ਇਨਫੋਰਮੇਸ਼ਨ ਤੁਸੀਂ ਦੇ ਰਹੇ ਹੋ। ਕਈ ਵਾਰੀ ਇਹ ਹੁੰਦਾ ਹੈ ਕਿ ਅਸੀਂ ਬਹੁਤ ਸਾਰੇ ਕਲਾਕਾਰ ਜਾਂ ਲਾਈਮਲਾਈਟ ਵਾਲੀਆਂ ਚੀਜ਼ਾਂ 'ਚ ਲੋਕਾਂ ਨੂੰ ਲੱਗਦਾ, ਪਰ ਤੁਸੀਂ ਬਹੁਤ ਗਰਾਊਂਡ ਤੇ ਹੋ।
ਧੰਨਵਾਦ ਜੀ, ਧੰਨਵਾਦ। ਚਲੋ ਆਪਣਾ ਫਰਜ਼ ਆ, ਅਸੀਂ ਸਰਦੂਲਗੜ੍ਹ ਵੀ ਕੀਤਾ, ਇੱਥੇ ਵੀ ਸਾਡਾ ਹੈਗਾ, ਕਿਉਂਕਿ ਸਹੀ ਲੋਕਾਂ ਤੱਕ ਜਾਣਕਾਰੀ ਪਹੁੰਚੇ, ਕਿਉਂਕਿ ਜਿਹੜੀ ਇਹ ਮੁਸੀਬਤ ਆ ਇਕੱਲੇ ਨਾ ਤਾਂ ਸਰਦੂਲਗੜ੍ਹ, ਨਾ ਇਕੱਲੇ ਅਜਨਾਲੇ, ਨਾ ਇਕੱਲੇ ਸਾਰੇ ਪੰਜਾਬ ਦੀ ਆ, ਕਿਉਂਕਿ ਸਾਡੇ ਪੁਰਖਿਆਂ ਦਾ ਇਹ ਸਾਰਾ ਅਸੀਂ ਜ਼ਮੀਨਾਂ ਕਿਵੇਂ ਬਣਾਈਆਂ ਗਈਆਂ।
ਹੂੰ ਹੂੰ
ਕਈ ਲੋਕ ਪਾਕਿਸਤਾਨ ਤੋਂ ਇੱਥੇ ਆਏ, ਕਿੱਡੇ ਕਿੱਡੇ ਟਿੱਬੇ ਸੀ, ਸਾਰੇ ਜਾਣਦੇ ਕਿਵੇਂ ਮਿਹਨਤਾਂ ਕੀਤੀਆਂ ਹੋਈਆਂ ਗਈਆਂ, ਕਿਵੇਂ ਇਹ ਧਰਤੀ ਸਿਉਣਾ ਉੱਗਣ ਲੱਗੀ ਆ, ਤੇ ਅਸੀਂ ਐਂ ਥੋੜੀ ਜਾਣ ਦੇਵਾਂਗੇ।
ਹੂੰ
ਸਾਡੀ ਤਾਂ ਜਾਨ ਨਿਕਲਦੀ ਇਹਨੂੰ ਦੇਖ ਕੇ ਬਾਈ ਜੀ ਸਾਰਾ ਕੁਝ। ਹੁਣ ਮਤਲਬ ਹੁਣ BBMB ਦਾ ਕੀ ਕੀ ਸਿਸਟਮ ਆ, ਕੀ ਰੋਲ ਆ, ਤੁਹਾਨੂੰ ਤਾਂ ਮੇਰੇ ਨਾਲੋਂ ਬਿਹਤਰ ਪਤਾ ਹੈਗਾ ਵੀ ਵੈਬਸਾਈਟ ਦੇ ਉੱਤੇ ਜਿਹੜੀਆਂ ਇਨਫੋਰਮੇਸ਼ਨ ਆ ਉਹ ਚੱਕ ਲਈਆਂ ਜਾਂਦੀਆਂ।
ਹੂੰ ਬਿਲਕੁਲ।
ਜੇ 500 ਜਦੋਂ ਪਾਣੀ ਆ ਰਿਹਾ ਸੀ, ਫੋਰ ਐਗਜ਼ਾਮਪਲ ਜੇ ਆਪਾਂ 500 ਕਿਊਸਿਕ ਆ ਰਿਹਾ ਸੀ ਤਾਂ ਉਦੋਂ ਆਪਾਂ 100 ਕਿਊਸਿਕ ਛੱਡਣਾ ਸੀ, ਛੱਡ ਰਹੇ ਸੀ।
25% ਦਾ ਕਾਨੂੰਨ, ਮਤਲਬ ਜਿਹੜਾ ਲਾਅ ਹੈ, ਇਹ ਕਹਿੰਦਾ ਕਿ 25% ਪਾਣੀ ਰਿਲੀਜ਼ ਕਰਨਾ ਪੈਂਦਾ।
ਹਾਂ ਹਾਂ ਹਾਂ, ਪਰ ਜਦੋਂ 1000 ਕਿਊਸਿਕ ਆ ਗਿਆ ਉਦੋਂ ਤੁਸੀਂ 50 ਕਿਊਸਿਕ ਛੱਡਤਾ। ਮਤਲਬ ਇਹ ਕਿਹੇ ਦਾ ਮਤਲਬ ਵਤੀਰਾ ਗਾ।
ਔਰ ਇਹ ਅੰਕੜੇ ਵੀ ਦੱਸਦੇ, ਈਵਨ 2023 ਦੇ ਜਦੋਂ ਹੜ੍ਹ ਆਉਂਦੇ ਆ ਤਾਂ 74 ਫੁੱਟ ਪਾਣੀ ਜਿਹੜਾ ਐਕਸਟਰਾ ਸਟੋਰ ਕੀਤਾ, 200 ਫੁੱਟ ਦੀ ਕਪੈਸਿਟੀ ਹੈ, 74 ਫੁੱਟ ਵੱਧ ਰੱਖਿਆ ਹੋਇਆ ਸੀ, ਛੱਡਣ ਵਾਲਾ ਛੱਡਿਆ ਹੀ ਨਹੀਂ ਗਿਆ।
ਬਿਲਕੁਲ
ਫਿਰ ਇੱਕਦਮ ਜਦੋਂ ਛੱਡਿਆ ਤਾਂ ਉਦੋਂ ਜਿਹੜੇ 2023 ਦੇ ਵੀ ਹੜ੍ਹ ਆਏ ਹੈ।
ਜੀ।
ਤਾਂ ਇਹ ਬਹੁਤ ਵੱਡਾ ਕੁਐਸਚਨ ਹੈ। ਪਰ ਮੈਂ ਬਾਈ, ਤੁਸੀਂ ਪਿੰਡ ਵਾਲੇ ਇੱਥੇ ਖੜੇ ਹੋ, ਤੁਹਾਡੇ ਆਪਣੇ ਗਿਲੇ ਨੇ, ਤੁਹਾਡੇ ਆਪਣੇ ਸਵਾਲ ਨੇ, ਪਰ ਕੀ ਤੁਸੀਂ ਆਪ ਹੀ ਲੱਗੇ ਹੋਏ ਹੋ ਸਾਰੇ ਦਿਨ ਰਾਤ? ਹਾਂਜੀ।
ਆਹ ਮੁੰਡਾ ਰਿਹਾ ਜੀ।
ਬਾਈ ਜੀ ਸਤਿ ਸ੍ਰੀ ਅਕਾਲ ਪਹਿਲਾਂ ਤਾਂ ਜੀ। ਬਾਈ ਜੀ ਸਾਡਾ ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਨੁਕਸਾਨ ਹੋ ਗਿਆ।
ਹੂੰ
ਇੱਥੋਂ ਘੱਟੋ ਘੱਟ ਨਹੀਂ ਸਾਡਾ 100 ਤੋਂ 150 ਏਕੜ ਜ਼ਮੀਨ ਦਰਿਆ ਦੇ ਵਿੱਚ ਜਾ ਚੁੱਕੀ ਹੈ।
ਹੂੰ
ਝੋਨਾ, ਪਾਪੂਲਰ, ਇਹ ਸਾਰਾ ਰੁੜ ਗਿਆ ਜੀ। ਪ੍ਰਸ਼ਾਸਨ ਦਾ ਸਾਨੂੰ ਕੋਈ ਸਹਾਰਾ ਨਹੀਂ ਲੱਗਿਆ। ਇਹ ਸਾਡੇ ਸਾਰੇ ਭਾਈ ਖੜੇ ਨੇ, ਇਹਨਾਂ ਨੇ ਸਾਡਾ ਦਿਨ ਰਾਤ ਜਾਗ ਕੇ ਸਾਡੇ ਨਾਲ ਸਪੋਰਟ ਲਾਈ, ਠੀਕ ਆ ਜੀ। ਬੋਰੇ ਭਰੇ, ਬੰਨ ਰੋਕੇ, ਦਰਖਤ ਸਿੱਟੇ, ਬਹੁਤ ਕੁਝ ਕੀਤਾ, ਠੀਕ ਆ ਜੀ। ਇੱਕ ਸਾਡੇ ਪ੍ਰਦੀਪ ਸਿੰਘ ਖਾਲਸਾ ਚੇਅਰਮੈਨ ਆ, ਉਹ ਵੀ ਸਾਡੇ ਗੁਰਭਾਈ ਉਹ ਨੇ, ਜਾਣੀ ਕਿ ਸਾਡੇ ਭਰਾ ਹੀ ਨੇ, ਠੀਕ ਆ ਜੀ, ਰਿਸ਼ਤੇਦਾਰ ਵੀ ਨੇ। ਉਹਨਾਂ ਨੇ ਵੀ ਸਾਡੇ ਨਾਲ ਦਿਨ ਰਾਤ ਇੱਕ ਕੀਤਾ, ਮਿਹਨਤ ਕੀਤੀ, ਉਹਨਾਂ ਨੇ ਵੀ ਸਾਨੂੰ ਬਹੁਤ ਜਾਣੀ ਕਿ ਸਹਾਰਾ ਦਿੱਤਾ, ਠੀਕ ਆ ਜੀ। ਤੇ ਜਿੱਦਾਂ ਹੁਣ ਪ੍ਰਸ਼ਾਸਨ ਤੇ ਵਾਲੀ ਇਹ ਗੱਲ, ਪ੍ਰਸ਼ਾਸਨ ਆ ਜੀ ਆਂਦਾ ਆ, ਐ ਕੱਛਾਂ 'ਚ ਹੱਥ ਦੇ ਕੇ ਖੜਾ, ਸਾਨੂੰ ਦੇਖੀ ਜਾਂਦਾ, ਦਬਕੇ ਮਾਰੀ ਜਾਂਦੇ ਆ, ਠੀਕ ਆ ਜੀ। ਮੰਤਰੀ ਐਮਐਲਏ ਆਉਂਦੇ ਆ, ਦੋ ਬੋਰੇ ਚੱਕਦੇ ਆ, ਸਾਰੇ ਲਿਬੜ ਜਾਂਦੇ ਆ, ਬੂਟ ਲਵੇਟ ਲੈਂਦੇ ਆ ਆਪਦਾ, ਐਂ ਲੱਗਦਾ ਵੀ ਇਹਨਾਂ ਨੇ ਸਾਰੀ ਦਿਹਾੜੀ ਸਾਡੇ ਨਾਲ ਸੇਵਾ ਕਰਵਾਈ ਆ, ਠੀਕ ਆ ਜੀ। ਹੁਣ ਆਪਣੇ ਆਪਣੇ ਸਾਰੇ ਜਾ ਕੇ ਸੇਫ ਬੈਠੇ ਨੇ। ਹੁਣ ਸਾਡੇ ਪਿੰਡਾਂ ਦੇ ਬਣੀ ਆ, ਸਾਨੂੰ ਪਤਾ ਜੀ ਅਸੀਂ ਕਿੱਦਾਂ ਦਿਨ ਰਾਤ ਕੱਟਣੇ ਆ। ਸਾਨੂੰ ਸਾਰੇ ਇੱਕ ਇੱਕ ਮਿੰਟ ਦਾ ਪਲ ਦਾ ਡਰ ਆ, ਰੋਟੀ ਖਾਣ ਲੱਗਿਆਂ ਨੂੰ ਸਾਨੂੰ ਡਰ ਲੱਗਦਾ ਵੀ ਕਿਤੇ ਪਾਣੀ ਨਾ ਆ ਜੇ।
ਕੋਈ ਚੱਜ ਦਾ ਪੋਲੀਟੀਸ਼ੀਅਨ ਵੀ ਆਇਆ, ਕੁਝ ਕਰਕੇ ਗਿਆ ਹੋਵੇ?
ਕੋਈ ਨਹੀਂ ਆਇਆ ਜੀ, ਚੱਜ ਦਾ ਕੋਈ ਨਹੀਂ ਆਇਆ। ਆਉਂਦੇ ਆ, 1-2 ਮਿੰਟ ਆਉਂਦੇ ਆ, ਫੋਟੋਆਂ ਖਿਚਾਉਂਦੇ ਆ, ਆਪਣੇ ਘਰਾਂ ਨੂੰ ਵਾਪਸ ਜਾਂਦੇ ਆ ਜੀ, ਠੀਕ ਆ ਜੀ। ਸਾਨੂੰ ਕਿਸੇ ਤੋਂ ਕੋਈ ਸਹਾਰਾ ਨਹੀਂ ਮਿਲਿਆ ਹਾਲੇ ਤੱਕ।
ਮਾਈਨਿੰਗ ਰੈਗੂਲਰ ਹੁੰਦੀ ਰਹੀ ਹੈ?
ਮਾਈਨਿੰਗ ਦਾ ਜੀ ਤੁਹਾਨੂੰ ਮੈਂ ਦੱਸਦਾ ਸਰ, ਇੱਕ ਮਿੰਟ ਤੁਹਾਨੂੰ ਮੈਂ ਦੱਸਦਾ। ਆਹ ਮਾਈਨਿੰਗ ਹੁੰਦੀ ਹੈ ਜੀ, ਠੀਕ ਹੈ ਜੀ। ਆਹ ਮਾਈਨਿੰਗ ਹੁੰਦੀ ਆ, ਇਹਨਾਂ ਨੇ ਬਹੁਤ ਅੱਗੇ ਮਾਈਨਿੰਗ ਕਰ ਲਈ, ਜਿਵੇਂ ਆਪਾਂ ਨੂੰ ਡੁਬੋਣਾ ਹੀ ਸੀਗਾ। ਉਹ ਪਿਛਲੇ ਪਾਸੇ ਦੇਖ ਲਓ, ਕਾਹੀ ਲੱਗੀ ਆ, ਬਰੇਤੀਆਂ ਖੜੀਆਂ ਨੇ, ਉੱਥੇ 1% ਵੀ ਪਾਣੀ ਹੈ ਨਹੀਂ, ਸੁੱਕਾ ਪਿਆ, ਠੀਕ ਆ ਜੀ।
ਉੱਚਾ ਹੈਗਾ ਵਿਚਾਲੇ ਜਾ ਕੇ,
ਇਹ ਕੱਲ ਗਏ ਵੀ ਸੀ, ਆਹ ਟਾਈਮ ਕੱਲ ਗਏ ਵੀ ਸੀ, ਕਹਿੰਦੇ ਅਸੀਂ ਉਧਰੋਂ ਥੋੜਾ ਬਹੁਤਾ ਰੇਤਾ ਕੱਢ ਕੇ ਵੀ ਪਾਣੀ ਉਧਰ ਚੱਲ ਜੂ। ਉਹਨਾਂ ਨੇ ਪਿੱਛੇ ਮੋੜ ਤੇ ਜੀ, ਉਹ ਕਹਿੰਦੇ ਸਾਡੇ ਅਸੀਂ ਡੁੱਬਣਾ ਹੈ।
ਅੱਛਾ।
ਠੀਕ ਆ ਜੀ, ਉਹਨਾਂ ਨੇ ਵਾਪਸ ਮੋੜ
ਅੱਛਾ, ਅੱਛਾ।
ਨਵੇਂ ਸ਼ਹਿਰ ਦੇ ਪਿੰਡ ਆ ਗਏ ਤੁਸੀਂ। ਹਾਂ,
ਉੱਧਰ ਆਪਣੇ ਫਰੈਂਡ ਰਹਿੰਦੇ ਨੇ, ਉਹਨਾਂ ਨੂੰ ਫੋਨ ਕੀਤਾ ਬਾਈ, ਕਹਿੰਦੇ ਸਾਡੇ ਹਾਲ ਤੱਕ ਗੱਲੇ ਹੈ ਨਹੀਂ। ਆ ਵੀਰੇ ਸਾਡੇ ਦੇਖ ਲਓ। ਸਾਨੂੰ ਇਹ ਨਹੀਂ ਪਤਾ ਬਾਈ, ਬਹੁਤ ਵਧੀਆ ਸੁੱਕਾ ਆ ਉੱਥੇ, ਕਾਹੀ ਆ।
ਉਹ ਪਰਲਾ ਪਾਸਾ ਜਮਾ ਠੀਕ ਚੱਲ ਰਿਹਾ ਉਧਰ, ਕੋਈ ਪ੍ਰੋਬਲਮ ਨਹੀਂ ਹੈਗੀ। ਉਹ ਅੱਛਾ।
ਹਾਂਜੀ, ਉਹ ਸੁੱਕਾ ਪਿਆ, ਉਹ ਕਾਹੀ ਆ ਉੱਥੇ, ਉੱਥੇ ਕੋਈ ਪ੍ਰੋਬਲਮ ਨਹੀਂ 1% ਵੀ। ਇੱਥੇ ਸਾਡਾ ਤੁਸੀਂ ਹਾਲ ਦੇਖ ਲਓ ਜੀ, ਸਾਨੂੰ ਇੱਕ ਇੱਕ ਮਿੰਟ ਦਾ ਡਰ ਆ। ਜਿਹੜਾ ਸਾਡਾ ਇੱਕ ਕਹਿ ਲਓ ਵੀ ਸਾਡਾ ਹੀਰਾ ਹੀ ਸੀਗਾ, ਸਟਾਰ ਸੀ ਸਾਡਾ, ਜਿਹੜਾ ਸਾਨੂੰ ਇੱਕ ਇੱਕ ਮਿੰਟ ਦੀ ਵੀਰੇ 5-5 ਮਿੰਟ ਬਾਅਦ ਉਹ ਵੀਡੀਓ ਪਾਉਂਦਾ ਸੀ ਬਾਈ। ਇਹਨਾਂ ਨੇ ਪਤਾ ਨਹੀਂ, ਆਪਾਂ ਕਹਿ ਨਹੀਂ ਸਕਦੇ ਸਰਕਾਰ ਨੇ ਕਰਾਤਾ, ਕਿਹਨੇ ਕਰਾਤਾ, ਉਹ ਵਿਚਾਰੇ ਦਾ ਪੇਜ ਬੰਦ ਕਰਾਤਾ ਉਹਦਾ। ਮੈਂ ਕਹਿੰਦਾ ਬਈ ਸਾਨੂੰ ਅੱਡਾ ਕੁ ਸਹਾਰਾ ਸੀ ਨਾ, ਤੁਹਾਨੂੰ ਕੀ ਦੱਸੀਏ। ਉਹ ਵਿਚਾਰਾ ਮੈਂ ਕਹਿੰਦਾ 5 ਮਿੰਟ ਬਾਅਦ ਉਹ ਵਿਚਾਰਾ ਸੌਂਦਾ ਵੀ ਅਰੇ ਸੀ, 1 ਮਿੰਟ 'ਚ ਵੀਡੀਓ ਬਣਾ ਕੇ, ਬਾਈ ਜੀ ਹਲੇ ਬੰਨ੍ਹ ਨਹੀਂ ਟੁੱਟਿਆ। ਸਾਨੂੰ ਉਹ ਤੇ ਯਕੀਨ ਸੀ, ਸਾਨੂੰ ਹੋਰ ਅਫਵਾਹਾਂ ਤੇ ਯਕੀਨ ਨਹੀਂ ਸੀਗਾ।
ਪਿਛਲੇ 4 ਦਿਨਾਂ ਤੋਂ ਆਪਣੇ ਨਾਲ ਸੰਪਰਕ 'ਚ ਸੀ, ਉਹ
ਸਾਨੂੰ ਇਹ ਸੀ ਵੀ ਜੋ ਬਾਈ ਨੇ ਬੋਲਣਾ ਸੱਚ
ਹਾਂ
ਦੱਸਦਾ ਸੀ ਮੈਨੂੰ, ਉਹਦੀ ਦੱਸ ਦਿੰਦਾ ਸੀ ਵੀ ਹੁਣ ਇੱਥੇ ਬੰਦਿਆਂ ਦੀ ਲੋੜ ਆ ਬਾਈ ਜੀ,
ਬੋਲਣਾ ਉਹਨੇ।
ਹਾਂ ਹਾਂ,
ਪਾ ਦਿਓ ਵੀਡੀਓ। ਆਈਂ ਦਾਊਦਪੁਰ ਵਾਲੇ ਬਾਈ ਜੀ ਪਾ ਦਿਓ ਵੀਡੀਓ। ਮਤਲਬ ਕਨੈਕਸ਼ਨ ਤਾਂ ਬਣਿਆ ਵਾ ਸੀ ਨਾ। ਉਹ ਬੰਦੇ ਦਾ ਹੁਣ ਦਿਲ ਟੁੱਟ ਗਿਆ ਜੀ, ਬਹੁਤ ਨਿਰਾਸ਼ ਨੇ ਬੰਦੇ।
ਬਿਲਕੁਲ। ਬਹੁਤ ਡੀਮੋਟੀਵੇਸ਼ਨ ਹੋ ਜਾਂਦੀ ਹੈ ਯਾਰ
ਹਾਂ,
ਉਹਦੀ
ਬੰਦਾ
ਡੀਮੋਟੀਵੇਸ਼ਨ ਹੋ ਜਾਂਦਾ।
ਸ਼ਕਲ ਦੇਖਣ ਵਾਲੀ ਆ ਵੀਰ ਦੀ ਇਸ ਟਾਈਮ, ਉਹਦੇ ਦਿਲ ਤੇ ਕੀ ਬੀਤਦਾ।
ਇੰਨੀ। ਕੋਈ ਨਹੀਂ, ਉਹਦੇ ਨਾਲ ਖੜਾਂਗੇ, ਕੋਈ ਗੱਲ ਨਹੀਂ ਉਹਨੂੰ।
ਆਪਾਂ
ਚੰਗਾ ਕੰਮ ਕਰਨ ਵਾਲਿਆਂ ਨੂੰ
ਹਾਂ,
ਤੁਹਾਨੂੰ ਬ੍ਰਦਰ ਇਹੀ ਕਹਿੰਦੇ ਆ ਵੀ ਬਈ ਉਹਦੀ ਸਪੋਰਟ ਕਰੋ,
ਦਬਾਇਆ ਜਾਂਦਾ ਜੀ।
ਬਿਲਕੁਲ।
ਉਹਦੇ ਨਾਲ ਥੋੜਾ ਬਹੁਤਾ ਮੋਢਾ ਜੋੜੋ, ਅਗਲੇ ਦਾ ਮਨ ਹੋਰ ਹੋਵੇ, ਉਹਦਾ ਚੈਨਲ ਚਲਾਇਆ ਜਾਵੇ। ਸਾਨੂੰ ਵੀਰੇ ਉਹ ਬੰਦੇ ਦਾ ਐਡਾ ਕੁ ਸਹਾਰਾ, ਸਾਡੀਆਂ ਬੀਬੀਆਂ ਘਰੇ ਬੈਠੀਆਂ ਉਹਦੀ ਵੀਡੀਓ ਦੇਖਦੀਆਂ, ਉਹਨਾਂ ਨੂੰ ਬਹੁਤ ਹੌਸਲਾ ਆਉਂਦਾ ਵੀ ਸਾਡਾ ਬੰਨ ਹਲੇ ਟੁੱਟਿਆ ਨਹੀਂ।
ਹੂੰ ਹੂੰ ਮੈਂ ਕਿਹੜੇ ਕਿਹੜੇ ਪਿੰਡ ਹੈ ਮਾੜਾ ਨਾਂ ਜਿਹੜੇ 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 ਇੱਧਰ?
ਉਹ ਇੱਕ ਇੱਕ ਮਿੰਟ ਸਾਡਾ ਇੱਕ ਨਾਲ ਬੂਤਗੜ੍ਹ ਪਿੰਡ ਪੈ ਗਿਆ ਜੀ, ਇੱਕ ਸਸਰਾਲੀ ਕਲੋਨੀ ਹੋ ਗਿਆ, ਅੱਗੇ ਗਦਾਪੁਰ ਹੋ ਗਿਆ ਜੀ, ਨਾਲ ਚੂੜਾਲ ਹੋ ਗਿਆ, ਨਾਲ ਗੌਂਸਗੜ੍ਹ ਹੋ ਗਿਆ ਜੀ, ਇੱਕ ਢੇਰੀ ਪਿੰਡ ਹੋ ਗਿਆ। ਇੱਧਰ ਨੂੰ ਮਾਰ ਵੱਧ ਹੋਊਗੀ ਜੀ। ਜਿਹੜਾ ਪਿੱਛੋਂ ਆਊਗਾ ਉਹ ਆਹ ਪਿੰਡਾਂ ਨੂੰ ਜ਼ਿਆਦਾ ਮਾਰ ਕਰੂ। ਆਹ ਪਿੰਡਾਂ ਦਾ ਬਹੁਤ ਹਲੇ ਹਲਕਾ ਹੋਊਗਾ, ਜਿਹੜਾ ਵੀ ਹੋਊਗਾ ਸਿਸਟਮ ਬੂਤਗੜ੍ਹ ਦਾ। ਬਾਕੀ ਜਿਹੜੇ ਅਗਲੇ ਪਿੰਡ ਆ ਉਹਨਾਂ ਦੇ ਵਿੱਚ ਜ਼ਿਆਦਾ ਨੁਕਸਾਨ ਹੋ ਸਕਦਾ।
ਆਪਾਂ ਇਹ ਅਰਦਾਸ ਕਰਦੇ ਹਾਂ ਕਿ ਇਹ ਨੌਬਤ ਨਾ ਆਵੇ ਔਰ ਜਿਹੜੇ ਲੱਗੇ ਆ ਹੁਣ ਰਤਨ ਹੁਣ ਕਰ ਕੀ ਰਹੀ ਹੈ ਜਿਹੜਾ ਉਹ ਤੁਸੀਂ ਕਹਿ ਰਹੇ ਹੋ ਕਿ ਹੌਲੀ ਹੌਲੀ ਬੰਨ ਜਿਹੜਾ ਉਹ ਘਟਦਾ ਜਾ ਰਿਹਾ?
ਉਹ ਡਾਫ ਵੱਜਦੀ ਆ ਨਾ, ਡਾਫ ਵੱਜਦੀ ਆ। ਜਿਵੇਂ ਤੁਸੀਂ ਐਂ ਦੇਖੋ, ਲਹਿਰਾਂ ਪਰਲੇ ਪਾਸਿਓਂ ਬੰਨ ਲੱਗਦੀਆਂ, ਫਿਰ ਵਿਚਾਲੇ ਬੰਦੀਆਂ, ਫਿਰ ਉਰਲੇ ਪਾਸੇ, ਉਰਲੇ ਪਾਸੇ ਬੰਦੀਆਂ, ਫਿਰ ਲਗਾਤਾਰ 4-5 ਢਿੱਗਾਂ ਡਿੱਗਦੀਆਂ ਗਈਆਂ। ਮਤਲਬ 12:15 ਤੁਸੀਂ ਦੇਖ ਰਹੇ ਆ, ਘੰਟੇ ਦੇ ਵਿੱਚ 6 ਤੋਂ 7 ਢਿੱਗਾਂ ਡਿੱਗਦੀਆਂ। ਕਿੰਨੇ ਹੀ ਪਪੂਲਰ ਡਿੱਗ ਕੇ ਵਿੱਚ ਸਮਾਲੇ। ਇੱਥੇ ਬਹੁਤ ਵੱਡੇ ਦਰਖਤ ਸੀਗੇ, ਅਸੀਂ ਇੱਥੇ ਪ੍ਰਸ਼ਾਦਾ ਛਕਿਆ ਹੈਗਾ। ਮਤਲਬ ਹੁਣ ਉਹ ਤੋਂ ਸਿਰਫ ਫੁੱਟ ਤੋਂ ਵੀ ਘੱਟ ਦਾ ਫਾਸਲਾ ਹੈਗਾ ਤੇ ਬਾਈ ਹੁਣ ਇਹ ਲਗਾਤਾਰ ਸੇਵਾ 'ਚ ਲੱਗੇ ਪਏ ਆ ਲੋਕਾਂ।
ਅੱਜ ਦੀ ਰਾਤ ਬਹੁਤ ਇੰਪੋਰਟੈਂਟ ਹੈ।
ਬਹੁਤ ਇੰਪੋਰਟੈਂਟ ਆ, ਬਹੁਤ ਇੰਪੋਰਟੈਂਟ ਆ, ਬਹੁਤ ਇੰਪੋਰਟੈਂਟ।
ਸਾਨੂੰ ਐਦਾਂ ਅੱਜ ਦੇਖ ਲਓ ਤੁਸੀਂ ਵੀ, ਹਾਂਜੀ, ਆਹ ਦੇਖ ਲਓ ਤੁਸੀਂ, ਉੱਤੋਂ ਸਾਡੀ, ਮੇਰੀ ਗੱਲ ਸੁਣੋ ਬ੍ਰਦਰ, ਉੱਤੋਂ ਸਾਡੀ ਬਿਜਲੀ ਕੱਟੀ ਆ ਜੀ ਘਰਾਂ ਦੀ। ਰਾਤ ਕੁਛ ਵੀ ਹੋ ਸਕਦਾ, ਤੁਹਾਨੂੰ ਪਤਾ ਮੌਸਮ ਕਿਵੇਂ ਦੇ ਆ, ਕੋਈ ਸੱਪ ਆ ਗਿਆ, ਕੋਈ ਕੀੜਾ ਆ ਗਿਆ ਨਾ ਜੀ। ਉੱਤੋਂ ਇਨਵੇਟਰ ਲੋ ਆ, ਬਿਜਲੀ ਕੱਟੀ ਵੀ ਆ ਬਿਜਲੀ ਮਹਿਕਮੇ ਨੇ, ਉਹਨਾਂ ਨੇ ਨੈਟਵਰਕ ਵੀ ਬਹੁਤ ਜ਼ਿਆਦਾ ਮਾੜਾ ਹਾਲ ਕੀਤਾ। ਯਾਰ ਦੇਖੋ, ਮੇਰਾ ਫੋਨ ਇਸ ਟਾਈਮ ਬੰਦ ਪਿਆ। ਠੀਕ ਆ ਜੀ।
ਇਹ ਸਿਚੁਏਸ਼ਨ ਜਿਹੜੀ ਹੈ ਜੀ।
ਹੁਣ ਤੁਸੀਂ ਇੱਕ ਮਿੰਟ ਤੁਹਾਨੂੰ ਦੱਸਦਾ, ਅਸੀਂ ਪ੍ਰਸ਼ਾਸਨ ਮੋਹਰੇ ਮੰਗ ਕੀਤੀ ਸੀ ਵੀ ਸਾਡਾ ਬੰਨ ਕੱਚਾ। ਉਹ ਕਹਿੰਦੇ ਜਦੋਂ 100 ਮੀਟਰ ਰਹਿ ਗਿਆ ਤੁਹਾਨੂੰ ਅਸੀਂ ਉਹਦੀ ਸਹੂਲਤ ਦੇਵਾਂਗੇ। ਠੀਕ ਆ ਜੀ। ਹੁਣ ਤੁਸੀਂ ਇਹ ਦੇਖ ਲਓ ਵੱਡੇ ਭਰਾ ਵੀ ਆਹ ਟੁੱਟਣ ਲੱਗਾ ਤਿਆਰ ਆ, ਇਹਨਾਂ ਨੇ ਪਰਸੋਂ ਦਾ ਬੰਨ ਬਣਾਉਣਾ ਤਿਆਰ ਕੀਤਾ ਹੋਇਆ ਉਹ ਵਾਲਾ ਵੀ ਤੁਸੀਂ ਜਿੰਨਾ ਜ਼ੋਰ ਬ੍ਰਦਰ ਉੱਤੇ ਲਾਇਆ ਉਹੀ ਪੱਕਾ ਹੀ ਕਰ ਦਿਓ।
ਪਰ ਕੀ ਪਿੰਡ ਵਾਲਿਆਂ ਨੂੰ ਆਪਾਂ ਤਕੜੇ ਕਰਤਾ, ਰੈਡੀ ਕਰਤਾ ਕਿ ਆਪਦਾ ਸਮਾਨ ਸਮੂਨ ਇਕੱਠਾ ਕਰੋ?
ਬਾਈ ਜੀ ਮੈਂ ਕਹਿੰਦਾ ਹਾਂਜੀ, ਉਹ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਅਲੌਸਮੈਂਟ ਹੋ ਜਾਂਦੀ ਆ, ਉਹਦਾ ਸਾਨੂੰ ਬਹੁਤ ਸਾਰਾ ਹੋ ਗਿਆ।
ਹੈਂ? ਹਾਂ।
ਅਲੌਸਮੈਂਟ ਕਰਨ ਦੇ ਨਾਲ ਅਸੀਂ ਜੋ ਸਾਡਾ ਇੰਪੋਰਟੈਂਟ ਸਮਾਨ ਸੀ ਆਪਣਾ ਉੱਚੀਆਂ ਜਗ੍ਹਾ ਤੇ ਰੱਖਤਾ ਆ। ਠੀਕ ਆ ਜੀ। ਹੁਣ ਸਾਨੂੰ ਇੱਕ ਇਹੀ ਆ ਜੀ ਵੀ ਸਾਨੂੰ ਥੋੜਾ ਬਹੁਤਾ ਕੋਈ ਕਰਿਆ ਜਾਵੇ। ਠੀਕ ਆ ਜੀ। ਹੁਣ ਆ ਤੁਹਾਡੇ ਸਾਹਮਣੇ ਹੀ ਆ, ਇਹ ਤਾਂ ਬਸ ਬਚਣਾ ਨਹੀਂ ਹੈਗਾ, ਟੁੱਟਣਾ ਹੀ ਆ। ਹੁਣ ਇਹਨਾਂ ਨੂੰ ਪਤਾ ਸੀਗਾ ਵੀ ਇਹ ਟੁੱਟਣਾ ਹੀ ਆ, ਇਹਨਾਂ ਨੇ ਪਰਸੋਂ ਦਾ ਬ੍ਰਦਰ ਉਹ ਬਣਾਉਣਾ ਸਟਾਰਟ ਕੀਤਾ ਹੋਇਆ ਇੱਕ ਰੈਂਪ ਹੋਰ। ਇਹ ਪ੍ਰਸ਼ਾਸਨ ਦੀ ਗਲਤੀਆਂ ਨੇ, ਦੱਸੋ ਜੀ।
ਇਹਦੇ ਨਾਲੋਂ ਵੀ 20 ਫੁੱਟ ਨੀਵਾਂ ਹਜੇ ਵੀ।
ਉਹ ਨੀਵਾਂਗਾ
ਹਾਂਜੀ,
ਉਹ ਰੈਂਪ 20 ਫੁੱਟ ਇਹਦੇ ਨਾਲੋਂ ਹਜੇ ਵੀ ਨੀਵਾਂ ਵਾ। ਉੱਥੇ ਰੈਂਪ ਇੰਨੀ ਛੇਤੀ ਲੱਗਣਾ ਨਹੀਂ।
ਤਾਂ ਕਿੰਨਾ ਹੂੰ ਹੂੰ ਹੂੰ
ਜਿੱਦਣ ਅਸੀਂ ਸਾਡੇ ਖੇਤ ਕਿੱਲੇ 2 ਕਿੱਲਿਆਂ ਦੀ ਬਾੜ ਸੀ, ਅਸੀਂ ਜਈ ਤੋਂ ਤਾਰ ਲੈ ਕੇ ਗਏ ਸੀ। ਜਈ ਵੱਲੋਂ ਸਾਨੂੰ ਧੱਕੇ ਨਾਲ ਤਾਰ ਹੱਥਾਂ 'ਚੋਂ ਖੋਤੀ ਗਈ ਤੇ ਸਾਨੂੰ ਜੇ ਅਸੀਂ ਉਹਨਾਂ ਨੂੰ ਪੁੱਛਿਆ ਵੀ ਤਾਰ ਕਿਉਂ ਖੋਹ ਰਹੇ ਆ, ਉਹਨਾਂ ਨੇ ਕਿਹਾ ਇਹ ਤਾਰ ਉਹਨਾਂ ਲਈ ਆਈ ਆ। ਸਾਡੇ ਕੋਲ ਵਿਦ ਪ੍ਰੂਫ ਵੀਡੀਓ ਆ, ਵਿੱਚ ਆਵਾਜ਼ ਆ, ਜਈ ਆਪ ਸਾਨੂੰ ਉਂਗਲਾਂ ਕਰ ਰਿਹਾ ਵਾ।
ਹੂੰ ਤੇ ਤਾਰ ਕਿਹਦੇ ਵਾਸਤੇ ਸੀ ਇਹ?
ਤਾਰ ਇਹ ਕਹਿੰਦੇ ਇੱਧਰਲੀ ਸਾਈਡ ਆਈ ਆ ਜਿਹੜੇ ਮਾਈਨਿੰਗ ਵਾਲੇ ਸੀ।
ਅਸੀਂ ਦਰਖਤ ਬੰਨ ਕੇ ਸਿੱਟਦੇ ਸੀ ਜੀ ਵਿੱਚ।
ਹੈ
ਅਸੀਂ ਜੋ ਵੱਡੇ ਵੱਡੇ ਆਪਣੇ ਦਰਖਤ ਨੇ ਨਾ ਜੀ, ਉਹ ਤਾਰ ਅਸੀਂ ਕਿਸੇ ਖੰਭੇ ਨੂੰ ਬੰਨ੍ਹਤੀ, ਕਿਸੇ ਦਰਖਤ ਨੂੰ ਬੰਨ੍ਹ ਕੇ ਅਸੀਂ ਉਹ ਦਰਿਆ ਦੇ ਕੰਢਿਆਂ ਤੇ ਲਾਉਂਦੇ ਸੀ ਵੀ ਪਾਣੀ ਲੰਘੇ।
ਮੈਨੂੰ ਹਰਮੀਤ ਕਾਦੀਆਂ ਦਾ ਫੋਨ ਆਇਆ ਸੀ, ਉਹ ਕਹਿੰਦੇ ਕਿ ਪੱਥਰ ਆਇਆ ਤਾਂ ਪਿਆ ਪਰ ਪੱਥਰ ਸਿੱਟਣ ਨਹੀਂ ਦਿੰਦੇ, ਇਹ ਕੀ ਗੱਲ ਹੈ?
ਬ੍ਰਦਰ, ਇਹਨਾਂ ਨੇ ਪੱਥਰ ਉਧਰ ਯੂਜ਼ ਕਰਨਾ ਨਾ, ਇੱਧਰ ਤਾਂ ਲੋੜ ਹੀ ਨਹੀਂ ਲਾਈ ਉਹਨਾਂ ਨੇ।
ਤਾਂ ਪ੍ਰਸ਼ਾਸਨ ਇਹ ਸਮਝ ਰਿਹਾ ਰਤਨ ਕਿ ਇਹਨੂੰ ਹੁਣ ਛੇੜਿਆ ਨਾ ਜਾਵੇ, ਉਹ ਆਪਦਾ ਪਿਛਲਾ ਬੰਨ ਜਿਹੜਾ ਉਹ ਬਣਾਉਣ ਦੀ ਕੋਸ਼ਿਸ਼ ਕਰ ਰਹੇ, ਇਹੀ ਗੱਲ ਹੈ।
ਹਾਂ ਬਿਲਕੁਲ, ਹਾਲਾਂਕਿ ਇਹ ਇੱਕ ਹਫ਼ਤੇ ਦਾ ਬਹੁਤ ਮਜ਼ਬੂਤ ਹੋ ਸਕਦਾ ਸੀ। ਦੇਖੋ ਜੇ ਲੋਕ ਸੀਗੇ, ਸੇਵਾਦਾਰ ਸੀਗੇ, ਨੌਜਵਾਨ ਹੈਗੇ ਆ, ਤਾਂ ਪ੍ਰਸ਼ਾਸਨ ਨੇ ਤਾਂ ਸਮਾਨ ਹੀ ਦੇਣਾ ਸੀ, ਤੇਲ ਦੇਣਾ ਸੀ।
ਸਾਫ਼ ਕਹਿ ਰਹੇ ਜਈ ਵੀ ਇਹ ਤਾਰ ਉਹਨਾਂ ਲਈ ਆਈ ਆ।
ਜਿਹੜੀ ਪਿੱਛੇ ਬੰਨ ਜਿਹੜਾ ਸਰਕਾਰ ਪ੍ਰਸ਼ਾਸਨ ਹੁਣ ਲਾ ਰਿਹਾ।
ਜਦੇ ਬਹੁਤ ਦੂਰ ਸੀ ਬੰਨ, ਬੜਾ ਜ਼ੋਰ ਲਾਇਆ ਵੀ ਸਾਡੀ ਮਦਦ ਕਰੋ ਵੀ ਬੰਨ ਟੁੱਟਣ ਦੇ ਤਦਾਦ ਤੇ ਆ ਸਕਦਾ ਵਾ, ਸਾਡੀ ਕਿਸੇ ਨੇ ਨਹੀਂ ਸੁਣੀ। ਇੱਕ ਵੀ ਬੰਦਾ ਸਾਡੀ ਸੁਣਨੇ ਨਹੀਂ ਆਇਆ। ਇੱਥੇ ਆਏ ਲੀਡਰ ਆਏ, ਬਹੁਤ ਆਏ, ਜਿਹੜੇ ਪਿੰਡ ਦੇ ਮੇਨ ਬੰਨ ਆ ਉਹਨਾਂ ਤੇ ਕੋਈ ਨਹੀਂ ਆਇਆ। ਜਿਹੜੇ ਪਿੰਡ ਦੇ ਸੈਂਟਰ ਤੇ ਸਾਈਡ ਤੇ ਬੰਨ ਪੈਂਦੇ ਸੀ ਉੱਥੇ ਲੀਡਰ ਆਉਂਦੇ ਸੀ।
ਬਈ ਫੋਟੋ ਕਰਾ ਕੇ ਮੁੜਨਾ ਹੁੰਦਾ ਉਹਨਾਂ ਨੇ। ਹੁਣ ਤੁਸੀਂ ਮੇਰੀ ਗੱਲ ਸੁਣੋ ਬ੍ਰਦਰ, ਆ ਸਾਡੇ ਦਾਦੇ ਪੜਦਾਦਿਆਂ ਦਾ ਬਣਾਇਆ ਹੋਇਆ ਇਸ ਟਾਈਮ ਬੰਨ ਆ। ਸਾਡੇ ਦਾਦੇ ਪੜਦਾਦੇ ਪੁਰਖਾਂ ਦੀ ਜ਼ਮੀਨ ਸਾਂਭੀ ਸੀਗੀ, ਪੁੱਤਾਂ ਵਾਂਗੂ ਪਾਲੀ ਆ ਜੀ ਜ਼ਮੀਨ। ਆਹ ਦੇਖ ਲਓ ਸਾਰੀ ਰੁੜ ਗਈ, ਕਿਸੇ ਦਾ ਪਪੂਲਰ ਨਹੀਂ ਰਿਹਾ, ਕਿਸੇ ਦਾ ਕੋਈ ਝੋਨਾ ਨਹੀਂ ਰਿਹਾ।
ਫਿਰ ਇਹਨਾਂ ਨੂੰ ਮਤਲਬ ਬਦਨਾਮ ਵੀ ਕੀਤਾ ਜਾਂਦਾ ਵੀ ਦਰਿਆ ਦੀ ਜ਼ਮੀਨ ਰੋਕੀ ਆ।
ਬਦਨਾਮ ਵੀ ਕੀਤਾ
ਇਹਨਾਂ ਕੋਲੇ ਰਜਿਸਟਰੀਆਂ, ਇਹਨਾਂ ਕੋਲੇ ਰਜਿਸਟਰੀਆਂ
ਪੱਕੀਆਂ, ਤਾਂ ਹੀ ਮੋਟਰਾਂ ਲੱਗੀਆਂ, ਤਾਂ ਹੀ ਇਹਨਾਂ ਕੋਲੇ, ਤਾਂ ਹੀ ਕਨੈਕਸ਼ਨ ਮਿਲੇ ਜੇ ਤੁਹਾਡੀ ਪੱਕੀ ਜ਼ਮੀਨ ਹੈ।
ਪਾਇਆ ਜੀ, ਅਸੀਂ ਸਵੇਰੇ ਰੌਲਾ ਪਾਇਆ, ਜੇਸੀਬੀਆਂ ਲਿਆਓ, ਟਰੈਕਟਰ ਲਿਆਓ, ਜੇਸੀਬੀਆਂ ਦੋ ਨੇ।
ਜਿਹੜੇ ਹਾਲਾਤ ਹੈ ਤਕਸੀਮ ਦੁਬਾਰਾ ਕਰਨੀ ਪੈਣੀ ਮੇਰੇ ਹਿਸਾਬ ਨਾਲ।
ਬਾਈ ਸਭ ਕੁਝ
ਪਤਾ ਨਹੀਂ ਲੱਗਣਾ ਵੀ ਜ਼ਮੀਨ ਰੁੜ ਗਈ ਮੇਰੇ ਖਿਆਲ ਨਾਲ।
ਵੱਡਾ ਨੁਕਸਾਨ ਗਵਰਨਮੈਂਟ
ਇੱਥੇ ਸਭ ਕੁਝ ਹੁਣ ਕਿਸੇ ਨੂੰ ਕੁਝ ਨਹੀਂ ਪਤਾ, ਸਾਰਾ ਰੇਤਾ ਹੋ ਜਾਣਾ, ਸਾਰਾ ਰੇਤਾ ਹੋਣਾ ਜੀ।
ਸਾਰਾ ਰੇਤਾ ਹੋ ਜਾਣਾ।
ਆ ਤੁਹਾਡੇ ਸਾਹਮਣੇ ਨਾ ਤੁਸੀਂ 2 ਮਿੰਟ ਕੈਮਰਾ ਟਿਕਾ ਕੇ ਦੇਖ ਲਓ, ਜੇ ਮੈਂ ਕਹਿੰਦਾ ਜੀ ਇੱਕ ਟਰਾਲੀ ਜਿੰਨੀ ਢੱਗ ਨਾ ਡਿੱਗੀ ਤਾਂ ਦੱਸ ਦਿਓ। ਇੰਨਾ ਸਾਨੂੰ ਨੁਕਸਾਨ ਆ ਚੀਜ਼ਾਂ ਦਾ ਜੀ। ਆ ਸਾਡਾ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ।
ਪਰ ਚਲੋ ਮੈਂ ਇਹ ਕਹਿਣਾ ਕਿ ਤੁਸੀਂ ਤਕੜੇ ਹੋ ਕੇ ਰਹੋ, ਸਾਰੇ ਪਿੰਡ ਵਾਲੇ ਏਕਾ ਰੱਖੋ।
ਵੀਰ ਜੀ, ਸਾਨੂੰ ਸਾਡੇ ਭਰਾਵਾਂ ਦਾ ਰੱਬ ਜਿੱਡਾ ਆਸਰਾ, ਇਹ ਬਾਈ ਸਾਡੇ ਨਾਲ ਦਿਨ ਰਾਤ ਮੋਢਾ ਨਾਲ ਮੋਢਾ ਜੋੜ ਕੇ ਖੜਿਆ।
ਔਰ
ਸਾਡੇ ਵੀਰ ਹੋਰ ਵੀ ਨੇ, ਉਹ ਉਸ ਪਾਸੇ ਕੰਮ ਕਰਦੇ ਨੇ, ਉਹ ਪੁਲ ਤੇ ਲੱਗੇ ਹੋਏ ਨੇ। ਇਹ ਵੀਰ ਸੀ ਜਿਹੜੇ ਇਹਨਾਂ ਨੇ ਇੱਧਰ ਬਹੁਤ ਸਪੋਰਟ ਕੀਤੀ, ਇੱਧਰ ਪੱਥਰ ਲਾਏ, ਹਲਕੇ ਫੁਲਕੇ ਜੋ ਵੀ ਸੀਗੇ, ਤੇ ਆਪਣੀਆਂ ਬੋਰੇ ਭਰ ਭਰ ਕੇ ਲਾਏ, ਦਰਖਤ ਸੱਟ ਕੇ ਨਾ ਦਰਖਤ ਨੂੰ ਰੱਸੀ ਬੰਨ੍ਹ ਕੇ ਜੀ ਇੱਕ ਵੱਡੇ ਖੰਭੇ ਨਾਲ ਬੰਨ੍ਹ ਦਿੱਤੀ ਗਈ। ਜਿਹੜੀ ਤਾਰ ਸੀਗੀ, ਤਾਰ ਬੰਨੀ ਗਈ, ਸੌਰੀ, ਜਿਹੜੀ ਤਾਰ ਸੀਗੀ ਉਹ ਤਾਰ ਦੀ ਬ੍ਰਦਰ ਗੱਲ ਕਰਦਾ। ਉਹ ਜਿਹੜੀ ਤਾਰ ਅਸੀਂ ਲੈਣ ਗਏ, ਕਹਿੰਦੇ ਤੁਹਾਡੇ ਵਾਸਤੇ ਨਹੀਂ, ਇਹ ਇਹਨਾਂ ਵਾਸਤੇ ਆ। ਉਹ ਤਾਰ ਨਾਲ ਸਾਡਾ ਕੀ ਕੰਮ ਸੀ? ਉਹ ਤਾਰ ਨਾਲ ਜੀ ਅਸੀਂ ਵੱਡਾ ਦਰਖਤ ਬੰਨ੍ਹ ਕੇ ਦਰਿਆ ਦੇ ਵਿੱਚ ਸੁੱਟਣਾ ਸੀਗਾ ਵੀ ਸਾਡੇ ਢਿੱਗ ਲੱਗਣ ਤੋਂ ਬਚਾਅ ਹੋ ਜੇ। ਉਹ ਜਿਹੜਾ ਲੱਕੜ ਆ ਨਾ ਜੀ, ਲੱਕੜ ਨੂੰ ਪਾਣੀ ਖਹਿ ਕੇ ਜਾਣਾ ਸੀ, ਨਾਲ ਟੱਚ ਘੱਟ ਕਰਨਾ ਸੀ, ਇਸ ਕਰਕੇ ਅਸੀਂ ਇਹਨਾਂ ਤੋਂ ਮੰਗਦੇ ਸੀ। ਉਹ ਤੁਹਾਡੇ ਸਾਹਮਣੇ ਉਹਨਾਂ ਦੀ ਵੈਲਡਿੰਗ ਦੇਖ ਲਓ, ਉਹ ਕਹਿੰਦੇ ਸਾਨੂੰ ਲੋੜ ਹੀ ਨਹੀਂ, ਅਸੀਂ ਤੁਹਾਡੇ ਵਾਸਤੇ ਬਣੀ ਹੋਈ ਨਹੀਂ।
ਤਾਂ ਅਸੀਂ ਹੁਣ ਇਸ ਵੇਲੇ ਸਮਾਂ ਤਕਰੀਬਨ 7:45 ਵਜੇ ਹੈ। ਇਸ ਕਰਕੇ ਮੈਂ ਦੱਸ ਰਿਹਾ ਕਿ ਕਈ ਵਾਰ ਵੀਡੀਓ ਤੁਸੀਂ ਲੇਟ ਦੇਖਦੇ ਹੋ, ਸਵੇਰੇ ਦੇਖਦੇ ਹੋ। 5 ਤਰੀਕ ਦੇ ਰਾਤ ਦੇ 7:45 ਵਜੇ ਹੈ ਤਕਰੀਬਨ। ਰਤਨ ਹੁਣੇ ਜਿਵੇਂ ਦੱਸ ਰਹੇ ਸਵੇਰੇ 12 ਵਜੇ ਤੋਂ ਆਏ ਹੈ। ਸਿਚੁਏਸ਼ਨ ਟੈਂਸ ਹੈ, ਅਜੇ ਪਾੜ ਨਹੀਂ ਪਿਆ, ਅਜੇ ਪਾਣੀ ਜਿਹੜਾ ਨਹੀਂ ਪਿੰਡਾਂ 'ਚ ਜਾਣਾ ਸ਼ੁਰੂ ਹੋਇਆ। ਹਾਂ, ਆਲਮੋਸਟ ਹੈ, ਨੇੜੇ ਹੈ ਬਸ। ਔਰ ਪਿੰਡ ਵਾਲਿਆਂ ਨੂੰ ਲੱਗਦਾ ਨਹੀਂ ਕਿ ਹੁਣ ਬਚਾਅ ਹੋ ਸਕੂਗਾ। ਪਿੱਛੇ ਕੰਮ ਜ਼ਰੂਰ ਚੱਲ ਰਿਹਾ, ਪ੍ਰਸ਼ਾਸਨ ਕੰਮ ਕਰ ਰਿਹਾ, ਜਿਹੜਾ ਕਰ ਰਹੇ ਆ ਉਹ ਅਸੀਂ ਤੁਹਾਨੂੰ ਰਿਪੋਰਟ ਕਰ ਰਹੇ ਹਾਂ, ਲੱਗੇ ਹੋਏ ਆ। ਉਹ ਇਸ ਬੰਨ ਦੇ ਬਰਾਬਰ ਦੇ ਬੰਨ ਆ ਸਕੂਗਾ, ਨਹੀਂ ਆ ਸਕੂਗਾ। ਔਰ ਅਸੀਂ ਇਹ ਆਸ ਤਾਂ ਇਹੀ ਕਰਦੇ ਹਾਂ ਕਿ ਇਹ ਪਾਣੀ ਨਾ ਉੱਥੇ ਪਹੁੰਚੇ, ਬੰਨ ਮਾਰਨ ਚੋਂ ਉਹ ਜਿਹੜਾ ਆਪਦੇ ਵੱਲੋਂ ਕਰ ਰਹੇ ਹੈ, ਯੂ ਬਣਾ ਰਹੇ ਆ, ਉਹਦੇ ਚੋਂ ਕਾਮਯਾਬ ਹੋ ਜਾਣ ਔਰ ਨੁਕਸਾਨ ਨਾ ਹੋਵੇ। ਪਰ ਜੇ ਨੁਕਸਾਨ ਹੁੰਦਾ ਹੈ ਤਾਂ ਪ੍ਰਸ਼ਾਸਨ ਦੀ ਬਹੁਤ ਵੱਡੀ ਢਿੱਲ ਜਿਹੜੀ ਹੈ ਉਹ ਰਹੂਗੀ। ਕੈਮਰਾ ਪਰਸਨ ਗੁਰਵਿੰਦਰ ਸਿੰਘ ਦੇ ਨਾਲ Simranjot Singh Makkar, SMTV।